ਜੈਸਾ ਬੀਜੇਗਾ ਵਢੇਗਾ ਮਨਾ ਮੇਰੇ, ਵਢੇਗਾ ਮਨਾ ਮੇਰੇ, ਫਲ ਤੇਰੇ ਕਰਮਾਂ ਦਾ। ਬੀਜੇਗਾ ਵਢੇਗਾ ਮਨਾ ਮੇਰੇ, ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਇਹ ਗੁਰਸਿੱਖੀ ਦਾ ਜੀਵਨ ਤਾਂ ਜੀ ਸ਼ਰਧਾ ਤੇ ਖੜਾ। ਮੰਨੋ ਤਾਂ ਰੱਬ ਹੈਗਾ, ਨਹੀਂ ਮੰਨੋ ਤਾਂ ਕੁਝ ਵੀ ਨਹੀਂ। ਮੰਨੋ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਪ੍ਰਗਟ ਗੁਰਾਂ ਕੀ ਦੇਹ ਹੈ, ਜੇ ਨਾ ਮੰਨੋ ਤਾਂ ਕਾਗਜ਼ ਮੰਨੀ ਜਾਂਦੇ ਨੇ ਕਈ। ਮੰਨਣ 'ਚ ਕੀ ਹੈ? ਮੰਨਣ ਦੇ ਵਿੱਚ ਤਾਂ ਇਹ ਸਰੀਰ ਹੀ ਸਭ ਕੁਝ ਹੈ, ਮੰਨਣ ਦੇ ਵਿੱਚ ਤਾਂ ਇਹ ਸੰਸਾਰ ਹੀ ਸਭ ਕੁਝ ਹੈ, ਨਾ ਮੰਨੋ ਤਾਂ ਕੁਝ ਵੀ ਨਹੀਂ। ਸੁਪਨੇ ਜਿਉਂ ਸੰਸਾਰ ਪਤਾ ਹੀ ਨਹੀਂ ਲੱਗਦਾ, ਰਾਤ ਨੂੰ ਸੁੱਤਾ ਸਵੇਰੇ ਉੱਠੇ ਹੀ ਕੋਈ ਨਹੀਂ। ਜਿਹੜਾ ਕੱਲ ਹੱਸਦਾ ਫਿਰਦਾ ਸੀ ਅੱਜ ਹੱਸਦਾ ਹੀ ਨਹੀਂ, ਅੱਜ ਬੋਲਦਾ ਹੀ ਨਹੀਂ। ਕਦੇ ਤਾਂ ਆਨੰਦਪੁਰ ਦੇ ਮਹਿਲ ਨੇ, ਕਦੇ ਕੱਚੀਆਂ ਗੜ੍ਹੀਆਂ ਨੇ। ਕਦੇ ਸੋਚਿਆ ਸੀ ਸਾਹਿਬਜ਼ਾਦਿਆਂ ਨੇ? ਜਦੋਂ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗੇ, ਬਾਬਾ ਫਤਿਹ ਸਿੰਘ ਨੇ ਬਾਬਾ ਅਜੀਤ ਸਿੰਘ ਨੂੰ ਇਹ ਗੱਲ ਕਹੀ ਸੀ ਕਿ ਵੀਰ ਜੀ ਆਪਾਂ ਵਾਪਸ ਦੁਬਾਰਾ ਮਿਲਾਂਗੇ, ਆਪਣਾ ਦੁਬਾਰਾ ਮਿਲਾਪ ਹੋਏਗਾ। ਬਾਬਾ ਅਜੀਤ ਸਿੰਘ ਜੀ ਕਹਿੰਦੇ ਜੇ ਅਕਾਲ ਪੁਰਖ ਨੇ ਚਾਹਿਆ ਜ਼ਰੂਰ ਹੋਏਗਾ। ਉਹਦੀ ਆਵਾਜ਼ ਤੋਂ ਹੀ ਸਮਝ ਗਏ ਕਿ ਆਪਾਂ ਮਿਲਣਾ ਕਦੇ ਨਹੀਂ। ਸਾਡੇ ਵਰਗੇ ਥੋੜੀ ਭਰਾ ਸੀ, ਉਹਨਾਂ ਦਾ ਪ੍ਰੇਮ ਹੀ ਬਹੁਤ ਸੀ, ਸਾੜਾ ਕੁਛ ਨਹੀਂ ਸੀ, ਇੱਕ ਦੂਜੇ ਦੇ ਵਿੱਚ ਕੋਈ ਵਿਰੋਧਤਾ ਨਹੀਂ ਸੀ। ਵੀਰ ਜੀ ਦੁਬਾਰਾ ਮਿਲਾਂਗੇ, ਕਹਿੰਦੇ ਅਕਾਲ ਪੁਰਖ ਨੇ ਚਾਹਿਆ ਮਿਲਾਂਗੇ। ਬਾਬਾ ਫਤਿਹ ਸਿੰਘ ਦੀ ਉਮਰ ਇਤਿਹਾਸ ਦੱਸਦਾ ਸਾਢੇ ਕੁ ਪੰਜ ਸਾਲ ਦੀ ਸੀ ਉਸ ਸਮੇਂ। ਸੱਤ ਮਹੀਨੇ ਦਾ ਘੇਰਾ ਸੀ, ਜੂਨ ਜੁਲਾਈ ਤੋਂ ਸ਼ੁਰੂ ਹੋਇਆ ਤੇ ਦਸੰਬਰ ਤੱਕ ਚੱਲਿਆ। ਤੁਹਾਨੂੰ ਸੁਣਾਇਆ ਹੈ, ਬਾਬਾ ਫਤਿਹ ਸਿੰਘ ਨੇ ਕਿਹਾ ਵੱਡੇ ਵੀਰ ਜੀ ਘੁੱਟ ਕੇ ਜੱਫੀ ਪਾਉਣ ਨੂੰ ਜੀ ਕਰਦਾ, ਕੀ ਪਤਾ ਕੱਲ੍ਹ ਨੂੰ ਮਿਲੀਏ ਨਾ ਮਿਲੀਏ। ਗੁਰਮੁਖ ਪਿਆਰਿਓ, ਉਹ ਅਲੱਗ ਹੋਏ, ਵਿਰਾਗਮਈ ਹੈ, ਪਰ ਇੱਕ ਗੱਲ ਯਾਦ ਰੱਖਿਓ, ਉਹਦੇ ਵਿੱਚ ਵੀ ਗੁਰੂ ਦਾ ਹੁਕਮ ਸੀ।
ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਸਤੀ ਸਿੰਘ ਜੀ ਸਾਹਮਣੇ ਖਲੋਤੇ ਨੇ। ਗੁਰੂ ਦਾ ਸਿੱਖ ਕਹਿੰਦਾ ਹੈ, ਸ਼ਹੀਦ ਹੋਣ ਲੱਗਿਆ, ਕਹਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਕਰ ਦਿਓ ਕਿਰਪਾ। ਕਹਿੰਦੇ ਦਿਓ ਹੁਕਮ ਤਾਂ ਦਿਓ। ਕਹਿੰਦੇ ਆ ਦਿੱਲੀ ਦੀ ਇੱਟ ਚੱਕ ਕੇ ਲਾਹੌਰ ਦੀ ਇੱਟ ਨਾਲ ਇੱਟ ਕਿਉਂ ਨਾ ਖੜਕਾ ਦਵਾਂ? ਕਹਿੰਦਾ ਹੁਕਮ ਦਿਓ। ਗੁਰੂ ਤੇਗ ਬਹਾਦਰ ਮਹਾਰਾਜ ਤੇ ਮਹਾਰਾਜਾ ਦੇਖੇ ਮੇਰੇ ਗੁਲਾਮ ਨੇ, ਹਿੰਮਤ ਏਡੀਆਂ ਏਡੀਆਂ ਕਿੱਥੋਂ ਆ ਗਈ ਇਹਨਾਂ ਦੇ ਵਿੱਚ? gurbani ਹਿੰਮਤ ਦੇਣ ਵਾਲੀ ਹੈ, ਜਿੱਥੋਂ ਅਸੀਂ ਪਰੇ ਹੋਏ ਬੈਠੇ ਹਾਂ। gurbani ਸਾਡਾ ਮਨ ਤਨ ਥੱਲੇ ਡੇਗਦੀ ਹੈ, ਸਾਨੂੰ ਔਕਾਤ ਦਿਖਾਉਂਦੀ ਹੈ ਕਿ ਤੇਰੀ ਔਕਾਤ ਕੀ ਹੈ। ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਦੇਖੀ ਭਾਈ ਕੀ ਹੋ ਗਿਆ, ਇੰਨਾ ਜੋਸ਼ ਤੇਰੇ ਵਿੱਚ? ਕਹਿੰਦੇ ਮਹਾਰਾਜ ਤੁਸੀਂ ਗੰਨਾ ਛਕ ਰਹੇ ਸੀ, ਉਹ ਜੂਠਾ ਗੰਨਾ ਰੱਖ ਦਿੱਤਾ ਥੱਲੇ, ਮੈਂ ਉਹ ਜੂਠਾ ਗੰਨਾ ਉਹ ਛਕ ਲਿਆ ਮਹਾਰਾਜ, ਤੁਹਾਡੀ ਜੂਠ ਨੇ ਮੈਨੂੰ ਸ਼ਕਤੀ ਦੇ ਦਿੱਤੀ ਬਹੁਤ ਜ਼ਿਆਦਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਤੂੰ ਜੂਠਾ ਖਾ ਕੇ ਇੱਕ ਤਿਣਕਾ ਸ਼ਕਤੀ ਨਾਲ ਛਾਲਾਂ ਮਾਰਦਾ, ਮੇਰੇ ਕੋਲੋਂ ਸ਼ਕਤੀਆਂ ਦਾ ਸਮੁੰਦਰ ਹੈ, ਗੁਰੂ ਨਾਨਕ ਦੇ ਘਰ ਦਾ ਸਮੁੰਦਰ ਹੈ ਮੇਰੇ ਕੋਲੇ, ਸੋਚ ਮੈਂ ਕੀ ਨਹੀਂ ਕਰ ਸਕਦਾ, ਪਰ ਇਸ ਵੇਲੇ ਹੁਕਮ ਸ਼ਹੀਦੀ ਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਇਹ ਹਜੇ ਹੁਕਮ ਸ਼ਹੀਦੀ ਦਾ। ਨੌ ਸਾਲ ਦੀ ਉਮਰ ਹੋਵੇ ਤੇ ਆਪਣੇ ਪਿਓ ਨੂੰ ਤੋਰਨਾ ਹੋਵੇ ਸ਼ਹੀਦੀ ਪਾਉਣ ਵਾਸਤੇ। ਮੈਂ ਕਿਹਾ ਕਮਾਲ ਹੋ ਗਈ। ਇੱਕ ਮੈਨੂੰ ਬੀਬੀ ਮਿਲੀ, ਮੈਨੂੰ ਮਾਤਾ ਕਹਿੰਦੀ ਸ਼ੀ ਵਾਸ ਟੂ ਐਜੂਕੇਟਿਡ, ਮਤਲਬ ਕੁਝ ਜ਼ਿਆਦਾ ਹੀ, ਜਿੰਨਾ ਵੀ ਨਹੀਂ ਹੋਣਾ ਚਾਹੀਦਾ ਪੜ੍ਹਾਈ। ਦੇਖੋ ਗੁਰਮੁਖ ਪਿਆਰੇ, ਮੈਂ ਆਮ ਤੌਰ ਤੇ ਗੱਲ ਗੱਲ ਕਹਿਣਾ ਹੁੰਨਾ ਕਿ ਹੰਕਾਰ ਦਾ ਜਿਹੜਾ ਬੀ ਹੈ ਨਾ, ਬੀ, ਉਹ ਗਿਆਨ ਹੈ। ਹੰਕਾਰ ਨੂੰ ਜਨਮ ਦੇਣ ਵਾਲਾ ਗਿਆਨ ਹੁੰਦਾ ਹੈ। ਜਿਹਦੇ ਕੋਲ ਪੂਰਾ ਗਿਆਨ ਆ ਜੇ ਨਾ, ਉਹ ਹੰਕਾਰੀ ਬਣ ਜਾਂਦਾ, ਉਹ ਝੁਕਣੋਂ ਹੀ ਹਟ ਜਾਂਦਾ। ਪਰ ਇੱਥੇ ਤਾਂ ਜਿਹੜਾ ਝੁੱਕ ਕੇ ਆਉਂਦਾ ਉਹਨੂੰ ਹੀ ਸਲਾਮਾਂ ਨੇ, ਜਿਹੜਾ ਤਾਂ ਸਿਰ ਚੜ੍ਹ ਕੇ ਆਊ ਤੁਹਾਨੂੰ ਪਤਾ ਕਿ ਕੀ ਹਾਲਤਾਂ ਹੋਈਆਂ ਸਭ ਦੀਆਂ। ਇਹ ਝੁੱਕ ਕੇ ਆਉਣ ਦਾ ਦਰ ਹੈ, ਇੱਥੇ ਸਿਰ ਉੱਚਾ ਕਰਕੇ ਨਹੀਂ ਆਈਦਾ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਹਾਲਾਂਕਿ ਮੂਲ ਮੰਤਰ ਨੇ ਸਾਨੂੰ ਰੱਬ ਦਿਖਾ ਦਿੱਤਾ ਕਿੱਦਾਂ ਦਾ ਹੁੰਦਾ ਹੈ, ਕਿਹੋ ਜਿਹਾ ਹੁੰਦਾ ਹੈ, ਪਰ ਇਹ ਵੀ ਗੱਲ ਯਾਦ ਰੱਖਿਓ, ਪਰਮਾਤਮਾ ਜਿੱਦਾਂ ਦਾ ਵੀ ਹੈ, ਜਦੋਂ ਤੂੰ ਆਪਣੇ ਆਪ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੇਂਗਾ, ਆਪਣੇ ਸਰੀਰ ਉੱਤੇ ਕੰਮ ਕਰੇਂਗਾ, ਦੇਖੋ ਬਾਹਰ ਤਾਂ ਲੱਭਣਾ ਨਹੀਂ। ਭਾਗਵਤ ਗੀਤਾ ਭਗਵਤ ਗੀਤਾ ਪੜ੍ਹ ਲਿਓ, ਉਹ ਦੋਨਾਂ ਦੇ ਵਿੱਚ ਰਾਧਾ ਦਾ ਨਾਮ ਨਹੀਂ ਹੈ, ਰਾਧਾ ਤੁਹਾਨੂੰ ਨਾਮ ਨਹੀਂ ਮਿਲਣਾ ਉਹਦੇ ਵਿੱਚ।
ਪਰ ਸਨਾਤਨ ਧਰਮ ਬਹੁਤ ਪ੍ਰੇਮ ਨਾਲ ਰਾਧਾ ਦਾ ਨਾਮ ਜਪਦਾ ਹੈ। ਰਾਧਾ ਦਾ ਮਤਲਬ ਕੀ ਹੈ? ਹਾਲਾਂਕਿ ਇਹਦੀ ਜਿਹੜੀ ਵਿਆਖਿਆ ਕਾਫੀ ਗੁਰਸਿੱਖਾਂ ਨੇ ਕੀਤੀ ਹੈ, ਓਸ਼ੋ ਵਰਗਿਆਂ ਨੇ ਕੀਤੀ ਹੈ, ਪਰ ਜਿਹੜੀ ਸਭ ਤੋਂ ਸੋਹਣੀ ਵਿਆਖਿਆ ਲੱਗੀ ਹੈ ਕਿ ਧਾਰਾ ਧਾਰਾ ਬਾਹਰ ਨੂੰ ਵਹਿੰਦੀ ਹੈ। ਜਦੋਂ ਬਾਹਰ ਨੂੰ ਵਹਿੰਦੀ ਧਾਰਾ ਨੂੰ ਅੰਦਰ ਨੂੰ ਮੋੜ ਲੈਂਦੇ ਆ, ਧਾਰਾ ਨੂੰ ਉਲਟਾ ਕਰ ਦਿੰਦੇ ਆ, ਉਹ ਰਾਧਾ ਬਣ ਜਾਂਦਾ ਹੈ। Gurbani ਕੀ ਕਹਿੰਦੀ ਹੈ? ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਸੋਈ ਪਿੰਡੇ
ਕਿ ਜੋ ਇਸ ਸੰਸਾਰ ਦੇ ਵਿੱਚ ਹੈ ਨਾ, ਚਾਹੇ ਵੱਡੇ ਵੱਡੇ ਤਖਤ ਨੇ, ਵੱਡੇ ਵੱਡੇ ਗੁਰਦੁਆਰੇ ਨੇ, ਵੱਡੇ ਵੱਡੇ ਧਰਮਸ਼ਾਲਾਵਾਂ ਨੇ, ਵੱਡੀਆਂ ਵੱਡੇ ਤੀਰਥ ਨੇ, ਜੋ ਵੀ ਕੁਝ ਹੈ, ਵੱਡੇ ਤੋਂ ਵੱਡਾ ਸਰੋਵਰ ਹੈ, ਉਹ ਸਭ ਕੁਝ ਤੇਰੇ ਅੰਦਰ ਹੈ। ਘਰ ਘਰ ਅੰਦਰ ਧਰਮਸ਼ਾਲਾ, ਸਭ ਕੁਝ ਤੇਰੇ ਅੰਦਰ ਹੈ, ਤੂੰ ਲੱਭਦਾ ਬਾਹਰ ਫਿਰਦਾ।
ਧਰਮਸ਼ਾਲਾ
ਹੁਣ ਮੇਰੇ ਵਰਗੇ ਦੇ ਪੈਰਾਂ ਵਿੱਚੋਂ ਤੂੰ waheguru ਨੂੰ ਲੱਭੇਂਗਾ, ਮੇਰੇ ਵਰਗਿਆਂ ਦੇ ਨੇਤਰਾਂ ਚੋਂ waheguru ਨੂੰ ਲੱਭੇਂਗਾ, ਨਹੀਂ ਮਿਲਣਾ, ਉਹਨੇ ਅੰਦਰੋਂ ਮਿਲਣਾ। ਮੇਰੇ ਵਰਗਾ ਸਮਝਾ ਸਕਦਾ, ਲਾ ਵੀ ਸੁਰਤੀ ਬੋਲ ਸਤਨਾਮ ਸ੍ਰੀ waheguru, ਇੰਨੀ ਗੱਲ ਕਹਿ ਸਕਦਾ ਹੈ।
ਸ੍ਰੀ waheguru.
ਮੇਰਾ ਕੰਮ ਹੈ ਜਾਗ ਲਾਉਣਾ, ਜੰਮਣਾ ਤੂੰ ਆਪ ਹੈ, ਇਹ ਕੰਮ ਤੇਰਾ ਆਪ ਦਾ ਹੈ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਮਸੱਕਤ ਘਾਲਣੀ ਪੈਂਦੀ ਹੈ। ਆਈ ਨਹੀਂ ਕਿ ਇੱਕ ਦਿਨ ਚੌਂਕੜਾ ਮਾਰਿਆ ਤੇ waheguru ਮਿਲ ਜਾਊ, ਇਹ ਤਾਂ ਜਨਮਾਂ ਜਨਮਾਂ ਦੀ ਗੱਲ ਹੈ। ਪਰ ਇੱਕ ਗੱਲ ਯਾਦ ਰੱਖਿਓ, ਜੇ ਹੁਣ ਤੁਸੀਂ ਇਨਸਾਨ ਰੂਪ ਵਿੱਚ ਸੁਣਦੇ ਹੋ ਨਾ ਇਸ ਸਮੇਂ, ਇਹਦਾ ਮਤਲਬ ਇਹ ਹੈ ਕਿ ਮਹਾਰਾਜ ਨੇ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ। ਬਹੁਤ ਜਨਮ ਵਿਛਰੇ ਥੇ ਮਾਧੋ,
ਇਥੇ ਮਾਧੋ ਇਹ ਜਨਮ ਤੁਮਾਰੇ ਲੇਖੇ,
ਕਹੈ ਰਵਿਦਾਸ।
ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਪਿਓ ਦਰਸ਼ਨ ਦੇਖੇ।
ਇਹ ਤੜਫ ਹੈ, ਇਹ ਗੁਰੂ ਰਵਿਦਾਸ ਦੀ ਤੜਫ ਹੈ। ਇਹ ਸਾਡੀ ਵੀ ਤੜਫ ਹੋਣੀ ਚਾਹੀਦੀ ਹੈ ਕਿ ਮਹਾਰਾਜ ਜਨਮਾਂ ਜਨਮਾਂ ਦਾ ਵਿਛੜਿਆ ਹੋਇਆ ਤੇਰੇ ਤੋਂ, ਹੁਣ ਕਿਉਂ ਦੂਰ ਰੱਖਿਆ ਮੈਨੂੰ? I am fed up of this life. ਜੰਮੋ, ਵੱਡੇ ਹੋਵੋ, ਵੱਡੇ ਹੋ ਕੇ ਵਿਆਹ ਕਰਾਓ, ਫਿਰ ਪਰਿਵਾਰ ਨੂੰ ਪਾਲੀ ਜਾਓ, ਫਿਰ ਬੱਚਿਆਂ ਨੂੰ ਪਾਲੀ ਜਾਓ, ਬੁੜੇ ਹੋ ਕੇ ਮਰ ਜਾਓ। ਇਹ ਕੀ ਹੈ? ਇਹ ਜ਼ਿੰਦਗੀ ਹੈ? ਨਹੀਂ।
ਗੁਰ ਪਾਤਸ਼ਾਹ ਕਹਿੰਦੇ ਇਹ ਤੇਰੀ ਜ਼ਿੰਦਗੀ ਨਹੀਂ, ਤੇਰੇ ਫਰਜ਼ ਨੇ। ਰਾਜ ਮਹਿ ਰਾਜਾ, ਜੋਗ ਮਹਿ ਜੋਗੀ, ਤਪ ਮਹਿ ਤਪੀਸਰ, ਗ੍ਰਸਤ ਮਹਿ ਭੋਗੀ।
ਗ੍ਰਸਤ ਮੈਂ ਭੋਗੀ।
ਇਹ ਤੇਰੇ ਫਰਜ਼ ਨੇ। ਕਿਤੇ ਛੱਡ ਕੇ ਆਪਣੇ ਫਰਜ਼ਾਂ ਨੂੰ ਕਹਿੰਦੇ ਮੈਂ ਤਾਂ ਬਣ ਗਿਆ ਸਾਧ, ਮੈਂ ਤਾਂ ਬਣ ਗਈ ਸਾਧਨੀ। ਏਦਾਂ ਨਹੀਂ ਗੁਰਮਤਿ ਵਾਲਾ ਜੀਵਨ ਚੱਲਦਾ, ਜੋਗੀਆਂ ਦਾ ਜੀਵਨ ਇਹ ਹੋ ਸਕਦਾ। ਘਰ ਪਰਿਵਾਰ ਛੱਡ ਕੇ ਬਹਿ ਜਾਣਾ ਇਹ ਜੋਗੀਆਂ ਦਾ ਜੀਵਨ ਹੋ ਸਕਦਾ ਹੈ, ਗੁਰਸਿੱਖ ਦਾ ਜੀਵਨ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਨੇ ਤਾਂ ਬਹੁਤ ਸੌਖੀ ਕਰ ਦਿੱਤੀ ਮੁਕਤੀ, ਬਹੁਤ ਸੌਖੀ, ਸੱਚ ਕਹਿ ਰਿਹਾ। ਨਾ ਤੁਹਾਨੂੰ ਤੀਰਥਾਂ ਤੇ ਨਹਾਉਣ ਦੀ ਲੋੜ, ਨਾ ਤੁਹਾਨੂੰ ਵਰਤ ਰੱਖਣ ਦੀ ਲੋੜ, ਨਾ ਤੁਹਾਨੂੰ ਮੁੰਡਨ ਕਰਾਉਣ ਦੀ ਲੋੜ। ਤੁਹਾਨੂੰ ਕਰਾਉਣ ਕਰਨ ਦੀ ਕੀ ਲੋੜ ਹੈ? ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਕੰਮ ਹੀ ਖਤਮ ਕਰ ਦਿੱਤਾ। ਕੋਈ ਵੱਡੇ ਪਖੰਡ ਕਰਨ ਦੀ ਲੋੜ ਹੀ ਨਹੀਂ। ਮਹਾਰਾਜ ਕਹਿੰਦੇ do whatever you want to do, but do it with full consciousness. ਪੂਰਾ ਧਿਆਨ ਹੋਵੇ ਕੰਮ ਦੇ ਵਿੱਚ ਤੇਰਾ। ਉਹ ਕੰਮ ਕਰਦੇ ਹੋਏ ਤੈਨੂੰ ਇਹ ਚੀਜ਼ ਦਾ ਗਿਆਨ ਹੋਵੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਕਿ ਪ੍ਰਮਾਤਮਾ ਤੋਂ ਬਿਨਾਂ ਇੱਥੇ ਕੁਛ ਨਹੀਂ।
ਗੋਬਿੰਦ
ਜੋ ਚੀਜ਼ ਮੇਰੇ ਹੱਥ ਵਿੱਚ ਹੈ ਇਹ ਵੀ ਪ੍ਰਮਾਤਮਾ ਇਹਦੇ ਵਿੱਚ ਵਸ ਰਿਹਾ ਹੈ। ਘਟ ਘਟ ਮੇ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਪਰਮਾਤਮਾ ਘਟ ਘਟ ਵਿੱਚ ਵਸਣ ਵਾਲਾ ਹੈ, ਸਭ ਕੁਝ ਦੇਖਣ ਵਾਲਾ ਹੈ, ਕਰਤਾ ਇੱਕ ਹੈ, ਇਹ ਵੀ ਉਹਦੇ ਹੁਕਮ 'ਚ ਹੈ। ਸਾਹਿਬਜ਼ਾਦੇ ਸਾਢੇ ਪੰਜ ਸਾਲ ਦੀ ਉਮਰ ਦੇ ਵਿੱਚ ਕਿਸੇ ਤੋਂ ਮੈਨੂਪਲੇਟ ਕਿਉਂ ਨਹੀਂ ਹੋਏ, ਕਿਸੇ ਦੀਆਂ ਗੱਲਾਂ 'ਚ ਕਿਉਂ ਨਹੀਂ ਆਏ? ਕਿਉਂਕਿ ਉਹਨਾਂ ਨੂੰ ਇਹ ਚੀਜ਼ ਦਾ ਪਤਾ ਸੀ ਕਿ ਮਰਨਾ ਹਮੇਸ਼ਾ ਦਾ ਨਹੀਂ, ਇਦੋਂ ਬਾਅਦ ਜਾ ਕੇ ਅਕਾਲ ਪੁਰਖ ਦੀ ਗੋਦੀ ਦਾ ਆਨੰਦ ਮਾਣਾਂਗੇ ਅਸੀਂ। ਗੱਲ ਚੱਲ ਰਹੀ ਸੀ, ਇੱਕ ਭੈਣ ਮੈਨੂੰ ਕਹਿੰਦੀ ਆ ਕਿ ਕਹਿੰਦੀ ਚੰਗੇ ਭਲੇ ਸਾਹਿਬਜ਼ਾਦੇ ਮਰਵਾਤੇ, ਉਹਨਾਂ ਨੂੰ ਕੀ ਲੋੜ ਸੀ ਬ੍ਰੇਨ ਵਾਸ਼ ਕਰਨ ਦੀ? ਮੈਂ ਕਿਹਾ ਕਿਹਨੇ ਬ੍ਰੇਨ ਵਾਸ਼ ਕੀਤਾ? ਕਹਿੰਦੇ ਮਾਤਾ ਗੁਜਰੀ ਨੇ। ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਸਾਹਿਬਜ਼ਾਦਿਆਂ ਦਾ ਬ੍ਰੇਨ ਵਾਸ਼ ਕੀਤਾ, ਉਹਨਾਂ ਦੇ ਦਿਮਾਗ 'ਚ ਗੱਲਾਂ ਭਰੀਆਂ। ਮੈਂ ਕਿਹਾ ਜੇ ਗੱਲਾਂ ਭਰੀਆਂ ਹੁੰਦੀਆਂ, ਬ੍ਰੇਨ ਵਾਸ਼ ਹੁੰਦਾ, ਉਹ ਤਾਂ ਛੋਟੇ ਛੋਟੇ ਬੱਚੇ ਸੀ। ਜਦੋਂ ਮਾਤਾ ਗੁਜਰੀ ਦੀਆਂ ਅੱਖਾਂ ਉੱਤੇ ਮਿਰਚਾਂ ਮਲ ਕੇ ਮੂੰਹ ਤੇ ਬੋਰੀ ਪਾ ਕੇ ਮੋਰਿੰਡੇ ਲੈ ਕੇ ਜਾ ਰਿਹਾ ਸੀ ਗੰਗੂ ਪਾਪੀ, ਆਪਣੀ ਦਾਦੀ ਦੀ ਹਾਲਤ ਦੇਖ ਕੇ ਬੱਚੇ ਉਦੋਂ ਹੀ ਕਹਿ ਦਿੰਦੇ।
ਨੂੰ ਕਿਸੇ ਨੇ ਸਿਖਾਇਆ ਹੀ ਸੀ, ਜੇ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਮੈਨੂਪਲੇਟ ਕੀਤਾ ਸੀ ਜਾਂ ਕਹਿ ਲਓ ਸਾਹਿਬਜ਼ਾਦਿਆਂ ਦੇ ਦਿਮਾਗ 'ਚ ਕਿਸੇ ਨੇ ਗੱਲਾਂ ਭਰੀਆਂ ਸੀ, ਜਦੋਂ ਸਾਹਿਬਜ਼ਾਦਿਆਂ ਨੂੰ ਬੰਨ੍ਹ ਕੇ ਗਲੇਲਾਂ ਦੇ ਵਾਰ ਹੋਏ, ਪੱਥਰ ਮਾਰੇ ਨੇ ਖਿੱਚ ਖਿੱਚ ਕੇ, ਸਾਹਿਬਜ਼ਾਦੇ ਉਦੋਂ ਹੀ ਮੰਨ ਜਾਂਦੇ। ਸਾਧ ਸੰਗਤ ਜੀ, ਜੇ ਸਾਹਿਬਜ਼ਾਦੇ ਕਿਸੇ ਦੀਆਂ ਗੱਲਾਂ 'ਚ ਆਏ ਹੋਏ ਸੀ, ਜਦੋਂ ਬਾਬਾ ਫਤਿਹ ਸਿੰਘ ਦੀ ਸੱਜੀ ਅੱਖ ਦਾ ਡੇਲਾ ਬਾਹਰ ਨਿਕਲ ਗਿਆ ਸੀ, ਸਾਹਿਬਜ਼ਾਦੇ ਉਦੋਂ ਹੀ ਮੰਨ ਜਾਂਦੇ, ਤਕਲੀਫ ਨਾ ਝੱਲਦੇ। ਪਰ ਨਹੀਂ, ਉਹਨਾਂ ਤੇ ਅਸ਼ੀਰਵਾਦ ਦੇਣ ਵਾਲਾ ਉਹ ਅਕਾਲ ਪੁਰਖ ਸਤਨਾਮ ਸ਼੍ਰੀ waheguru ਸੀ, ਜਿਸ ਨੇ ਸਾਹਿਬਜ਼ਾਦਿਆਂ ਦੀ ਰੱਖੀ ਹੈ, ਜਿਸ ਨੇ ਸਾਹਿਬਜ਼ਾਦਿਆਂ ਤੇ ਮਿਹਰ ਭਰਿਆ ਹੱਥ ਰੱਖਿਆ। ਇੱਥੋਂ ਇਹ ਪਤਾ ਲੱਗਦਾ ਸਾਧ ਸੰਗਤ, ਅਸੀਂ ਉਮਰਾਂ 'ਚ ਪੈ ਜਾਂਦੇ ਆ ਕਿ ਮੇਰੀ ਦਾੜ੍ਹੀ ਚਿੱਟੀ ਹੋ ਗਈ, ਮੇਰੀ ਦਾੜ੍ਹੀ ਕਾਲੀ ਹੋ ਗਈ, ਮੈਂ ਨੌਜਵਾਨ ਆ, ਮੈਂ ਪਤਾ ਨਹੀਂ ਬੁੜਾ। ਉਹ ਭਾਈ ਗੁਰਸਿੱਖ ਜੰਮਦਾ ਹੀ ਬੁੜਾ ਹੁੰਦਾ ਹੈ, ਜੰਮਦਾ ਹੀ ਗੁਰਸਿੱਖ ਬੁੜਾ ਹੁੰਦਾ ਹੈ। ਮੇਰੀ ਭੈਣ ਜੰਮਦੀ ਬੁੜੀ ਹੁੰਦੀ ਹੈ ਜਦੋਂ ਗੁਰਸਿੱਖੀ ਵਾਲਾ ਜੀਵਨ ਹੋਵੇ। ਉਹ ਨੌਜਵਾਨ ਨਹੀਂ ਬਣਦੀ, ਉਹ ਨੌਜਵਾਨੀ ਦੀ ਉਮਰ 'ਚ ਨਹੀਂ ਆਉਂਦੀ। ਕਿਉਂਕਿ ਗੁਰਮੁਖ ਪਿਆਰਿਓ, ਕਦੇ ਭੁਲੇਖੇ 'ਚ ਰਹਿ ਜਾਓ। ਸਾਹਿਬਜ਼ਾਦੇ ਵੀ ਬੁੱਢੇ ਹੀ ਸਨ, ਉਹਨਾਂ ਨੂੰ ਸਾਢੇ ਪੰਜ ਸਾਲ ਦਾ, ਸੱਤ, ਅੱਠ, ਨੌ ਸਾਲਾਂ ਦਾ ਸਮਝਣ ਦੀ ਗਲਤੀ ਨਾ ਕਰੀਏ। ਗੁਰੂ ਅਮਰਦਾਸ ਮਹਾਰਾਜ ਕਿੱਡੀ ਉਮਰ ਹੈ, ਬਜ਼ੁਰਗ ਨੇ, ਉਹਨਾਂ ਨੂੰ ਜਾ ਕੇ ਵੱਡੀ ਉਮਰ ਦੇ ਵਿੱਚ ਬਖਸ਼ਿਸ਼ ਮਿਲੀ, ਉਦੋਂ ਵੀ ਬੁੱਢੇ ਨੇ। ਗੁਰੂ ਹਰਕ੍ਰਿਸ਼ਨ ਮਹਾਰਾਜ ਛੋਟੀ ਉਮਰ 'ਚ ਨੇ, ਛੋਟੀ ਉਮਰ 'ਚ ਗੁਰਿਆਈ ਮਿਲੀ ਤਾਂ ਗੁਰੂ ਹਰਕ੍ਰਿਸ਼ਨ ਮਹਾਰਾਜ ਵੀ ਉਦੋਂ ਵੀ ਬੁੱਢੇ ਹੀ ਨੇ। ਇਹ ਕਦੇ ਨਾ ਸੋਚੋ ਕਿ ਗੁਰ ਪਾਤਸ਼ਾਹ ਕਦੇ ਨੌਜਵਾਨ ਹੋ ਗਏ, ਕਦੇ ਬੁੱਢੇ ਹੋ ਗਏ। ਇਹ ਉਮਰ ਸਾਡੇ ਵਾਸਤੇ ਹੈ, ਇਹ ਉਮਰ ਅਸੀਂ ਦੇਖ ਸਕਦੇ ਹਾਂ, ਇਹ ਉਮਰ ਉਹ ਨਹੀਂ ਦੇਖ ਸਕਦਾ। ਉਹ ਮਾਲਕ ਲਈ ਬਖਸ਼ਿਸ਼ ਸਭ ਕੁਛ ਹੈ, ਉਮਰ ਸਭ ਕੁਝ ਨਹੀਂ। ਯਾਦ ਰੱਖਿਓ, ਜਿਸ ਦੇ ਉੱਤੇ ਮਿਹਰ ਹੁੰਦੀ ਹੈ ਉਹਨੂੰ ਸਭ ਕੁਝ ਮਿਲਦਾ ਹੈ ਭਾਈ, ਉਸ ਦੇ ਝੋਲੀ ਸਭ ਕੁਝ ਪੈਂਦਾ ਹੈ। ਜਿਵੇਂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਜਿਹੜਾ waheguru ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲੇ, ਮਸੱਕਤ ਘਾਲਣੀ ਪੈਂਦੀ ਹੈ। ਏਦਾਂ ਨਹੀਂ ਗੁਰਮੁਖ ਪਿਆਰਿਓ ਕਿ ਇਹ ਐਵੇਂ ਹੀ ਮਿਲ ਜਾਏਗਾ। ਜਪਜੀ ਸਾਹਿਬ ਕਰਨ ਵੇਲੇ ਅਸੀਂ ਕਹਿੰਦੇ ਆ ਮਹਾਰਾਜ ਸਾਡੀਆਂ ਝੋਲੀਆਂ ਭਰ ਦੇਈ, ਮੇਰੀ ਨੌਕਰੀ ਲਵਾ ਦੇਈ, ਫੇਰ ਜਪਜੀ ਸਾਹਿਬ। ਨਹੀਂ, ਬਿਨ ਮੰਗੈ ਮੋਤੀ ਮਿਲੈ, ਮੰਗੈ ਮਿਲੈ ਨਾ ਭੀਖ।
ਇਹ ਦਰ ਇਦਾਂ ਦਾ ਗੁਰੂ ਨਾਨਕ ਦਾ, ਇੱਥੇ ਬਿਨ ਮੰਗੇ ਮੋਤੀ ਮਿਲਦੇ ਨੇ। ਪਰ ਮੰਗਣੇ ਵਾਲੀ ਹਾਲਤ ਤਾਂ ਹੋਵੇ, ਮੰਗਣਾ ਸਾਨੂੰ ਆਉਂਦਾ ਨਹੀਂ ਤੇ ਕਹਿਣਾ ਗੁਰੂ ਮਹਾਰਾਜ ਕੋਲੋਂ ਮਿਲਦਾ ਹੀ ਨਹੀਂ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜਗੰਤਰ ਖਾਈ ਖਾਏ। ਇਹ ਘਰ ਤੋਂ ਤਾਂ ਸਭ ਕੁਝ ਮਿਲਦਾ ਹੈ, ਇਹ ਘਰ ਤੋਂ ਤਾਂ ਸਭ ਕੁਝ ਮਿਲ ਜਾਂਦਾ ਹੈ ਭਾਈ। ਏਦਾਂ ਹੀ ਪੜ੍ਹ ਲਿਓ ਬਿਨਾਂ ਸਾਜ਼ਾਂ ਤੋਂ। ਆਓ ਸੰਗਤ, ਇਹਦਾ ਮੌਕਾ ਮਿਲਿਆ ਆਪਾਂ ਨੂੰ। ਇਹ ਨਾ ਸੋਚੋ ਲਾਈਟ ਚਲੀ ਗਈ, ਕੁਛ ਵੀ ਹੋ ਜਾਏ ਹੁਕਮ ਮੰਨੋ ਕਿ ਇਹ ਹੁਕਮ ਹੈ। ਜਦੋਂ ਪਾਤਸ਼ਾਹ ਦਾ ਇਸ਼ਨਾਨ ਕਰਾਉਣਾ ਹੈ, ਗੁਰੂ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੂੰ ਕਹਿੰਦੇ, ਕਹਿੰਦੇ ਪਾਤਸ਼ਾਹ ਜੀ ਇਸ਼ਨਾਨ ਕਰਾਉਣਾ ਹੈ। ਕਹਿੰਦੇ ਮੀਂਹ ਰੋਕ ਕੇ ਆਇਆ ਪਿੱਛੇ, ਮੈਂ ਤੇਰੇ ਕੰਨੀ ਮੂੰਹ ਨਹੀਂ ਕਰਦਾ, ਤੂੰ ਕੁਦਰਤ ਦੇ ਅਸੂਲਾਂ ਤੋਂ ਪਰੇ ਚੱਲਿਆ। ਏਦਾਂ ਹੀ ਸਾਧੂ ਰਿੱਧੀਆਂ ਸਿੱਧੀਆਂ ਨੂੰ ਪੈਰਾਂ ਦੇ ਥੱਲੇ ਰੱਖਦਾ। ਰਿੱਧੀਆਂ ਸਿੱਧੀਆਂ ਤਾਂ ਚਾਲੀ ਦਿਨ ਦਿਲ ਲਾ ਕੇ ਨਿਤਨੇਮ ਕਰ ਲੋ, ਤੁਹਾਡੇ ਆਲੇ ਦੁਆਲੇ ਨੱਚਦੀਆਂ ਫਿਰਨਗੀਆਂ। ਆ ਰਿੱਧੀਆਂ ਸਿੱਧੀਆਂ ਦੀਆਂ ਗੱਲਾਂ ਕਰਦੇ ਹੋ, ਇਹ ਰਿੱਧੀਆਂ ਸਿੱਧੀਆਂ ਤਾਂ ਸਾਧੂ ਆਪਣੇ ਪੈਰਾਂ 'ਚ ਰੱਖਦੇ ਨੇ। ਜਿਹੜੀ ਲక్ష్ਮੀ ਪਿੱਛੇ ਸਾਰੀ ਦੁਨੀਆ ਰੋਂਦੀ ਹੈ, ਉਹ ਲక్ష్ਮੀ ਸਾਧੂਆਂ ਦੇ ਪੈਰ ਦੱਬਦੀ ਫਿਰਦੀ ਹੈ। ਆਏ ਨਾ ਸਮਝੋ ਸਾਡੇ ਕੋਲ ਨਹੀਂ ਆਉਂਦੀ। ਗੁਰਸਿੱਖੀ ਵਾਲਾ ਜੀਵਨ ਤਾਂ ਆਪਣਾ, ਇਹ ਤਾਂ ਤੇਰੇ ਪੈਰਾਂ 'ਚ ਰੁਲਦੇ ਫਿਰਨਗੇ। ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ, ਤੂੰ ਮਾਰਗ ਤਾਂ ਫੜ ਲੈ, ਤੂੰ ਸੱਚੇ ਮਾਰਗ ਤੇ ਦਾ ਚੱਲ ਕੇ ਦੇਖ, ਆਨੰਦ ਹੀ ਆਨੰਦ ਆ ਜਾਏਗਾ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਤਾਂ ਪਾਇਆ ਨਾ ਜੇ ਸਤਿਗੁਰੂ ਦੀ ਨਜ਼ਰ ਹੋਈ। ਦੇਖੋ ਮੂਲ ਮੰਤਰ ਦੇ ਵਿੱਚ ਸਹਿ ਭੰਗ ਤੱਕ ਆ ਜਾਓ। ਗੁਰਮੁਖ ਪਿਆਰਿਓ, ਮੂਲ ਮੰਤਰ ਦੇ ਵਿੱਚ ਸਹਿ ਭੰਗ ਤੱਕ ਆ ਜਾਓ। ਸਹਿ ਭੰਗ ਦਾ ਅਰਥ ਹੁੰਦਾ ਹੈ ਆਪਦੇ ਵਿੱਚੋਂ ਆਪ ਜਨਮ ਲੈਣ ਵਾਲਾ। ਉਤਪੰਨ ਹੋਇਆ ਹੈ, ਉਸ ਨੂੰ ਕੋਈ ਜਨਮ ਦੇਣ ਵਾਲਾ ਜੰਮਿਆ ਨਹੀਂ, ਅਕਾਲ ਪੁਰਖ। ਮਾਫ ਕਰਿਓ, ਮੂਲ ਮੰਤਰ ਦੀ ਜੀ ਟੇਕ ਰੱਖਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਜਨਮ ਲਿਆ, ਗੁਰੂ ਨਾਨਕ ਦੇਵ ਮਹਾਰਾਜ ਦਾ ਵੀ ਸਰੀਰ ਛੱਡਣਾ ਹੋਇਆ। ਦਸੇ ਪਾਤਸ਼ਾਹੀਆਂ ਦਾ ਜਨਮ ਹੋਇਆ, ਉਹਨਾਂ ਦਾ ਸਰੀਰ ਛੱਡਣਾ ਹੋਇਆ। ਇਸੇ ਕਰਕੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਿਹੜਾ ਮੈਨੂੰ ਪਰਮੇਸ਼ਰ ਉਚਰੂ ਸੋ ਨਰਕ ਕੁੰਡ ਕੋ ਪਰਹਰਿ, ਜਿਹੜਾ ਮੈਨੂੰ ਰੱਬ ਕਹੂਗਾ ਉਹ ਨਰਕਾਂ ਨੂੰ ਜਾਊਗਾ।
ਪਰ
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸਾਧੂ ਮਹਾਤਮਾ ਨੇ ਏਡੀ ਗੱਲ ਕਹਿ ਦਿੱਤੀ। ਸਾਡੇ ਵਰਗੇ ਕੱਲ੍ਹ ਦੇ ਉੱਠ ਕੇ ਪੰਜ ਕਰਕੇ ਨਿਤਨੇਮ ਤੇ ਗੱਲਾਂ ਕਰਦੇ ਨੇ, ਮੈਂ ਹੀ ਰੱਬ ਨਹੀਂ।
ਮੈਂ ਪਰਮਾਤਮਾ ਨਹੀਂ, ਮੈਂ ਪਰ ਪਰਮਾਤਮਾ ਵਰਗਾ ਆ। ਜੇ ਮੇਰਾ ਸਰੀਰ ਮੇਰੇ ਤੋਂ ਪਰੇ ਕਰ ਦੋ, ਫਿਰ ਮੈਂ ਪਰਮਾਤਮਾ। ਇਸ ਸਰੀਰ ਨੂੰ ਪਰੇ ਕਰਕੇ ਮੈਨੂੰ ਮੰਨੋ, ਫਿਰ ਮੈਂ ਪਰਮਾਤਮਾ ਆ। ਜੇ ਸਰੀਰ ਰੱਖ ਦਿੱਤਾ, ਫਿਰ ਮੈਂ ਪਰਮਾਤਮਾ ਨਹੀਂ। ਸਰੀਰ ਕਰਮਾਂ ਰੂਪੀ ਚੋਲਾ ਹੈ, ਜਿਹੜੀ ਅੰਦਰ ਆਤਮਾ ਹੈ ਉਹ ਪਰਮਾਤਮਾ ਦੀ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ।
ਸਭ ਮੈਂ ਚਾਨਣ ਹੋਏ।
ਜਿੰਨੇ ਤੁਸੀਂ ਬੈਠੇ ਹੋ, ਜੇ ਤੁਹਾਡੇ ਸਰੀਰ ਪਰੇ ਕਰ ਦਈਏ ਤੇ ਅੰਦਰ ਵਾਲੀ ਵਸਤੂ ਰੱਖ ਲਈਏ, ਤੁਸੀਂ ਵੀ ਪਰਮਾਤਮਾ ਹੈ। ਪਰ ਗੱਲ ਕੀ ਹੈ, ਲੱਭਣਾ ਹੀ ਨਹੀਂ, ਅੰਦਰ ਜਾਣਾ ਹੀ ਨਹੀਂ। ਇੱਥੇ ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਤੇਰੇ ਤੇ ਪਰਮਾਤਮਾ 'ਚ ਸਿਰਫ ਇੰਨਾ ਕੁ ਫਰਕ ਹੈ, ਜਿਵੇਂ ਪਾਣੀ ਵਿੱਚ ਤਰੰਗ ਉੱਠ ਜੇ ਤੇ ਪਾਣੀ ਵਿੱਚ ਹੀ ਸਮਾ ਜਾਂਦੀ ਹੈ ਨਾ, ਅਸੀਂ ਵੀ ਉਦਾਂ ਦੇ ਹਾਂ, ਕੋਈ ਫਰਕ ਨਹੀਂ। ਇਹ ਚੀਜ਼ ਦੀ ਸਮਝ ਸੀ ਸਾਹਿਬਜ਼ਾਦਿਆਂ ਦੇ ਵਿੱਚ ਕਿ ਇਹਨਾਂ ਦੇ ਮਾਰਨ ਨਾਲ ਅਸੀਂ ਮਰਨ ਨਹੀਂ ਲੱਗੇ, ਇਹਨਾਂ ਦੇ ਕੁਛ ਕਰਨ ਦੇ ਨਾਲ ਸਾਨੂੰ ਹੋਣ ਨਹੀਂ ਲੱਗਿਆ। ਸਾਡੀ ਰੱਖਣ ਵਾਲਾ ਅਕਾਲ ਪੁਰਖ ਮਾਲਕ ਹੈ, ਸਾਡੂ ਬਣਾਉਣ ਵਾਲਾ ਅਕਾਲ ਪੁਰਖ ਮਾਲਕ ਹੈ। ਸਾਧ ਸੰਗਤ ਜੀ, ਜੇ ਮੈਂ ਕਿਹਾ ਨਾ ਬਿਨ ਮੰਗੈ ਮੋਤੀ ਮਿਲੈ, ਮੰਗੈ ਮਿਲੈ ਨਾ ਭੀਖ, ਇਹ ਅਵਸਥਾ ਹੈ। ਹੁਣ ਮੰਗਣ ਦਾ ਚੱਜ ਵੀ ਤਾਂ ਹੋਵੇ। ਕਈ ਮੰਗਤੇ ਦੇਖੇ ਆ ਨਾ, ਪਿੱਛੇ ਹੀ ਪੈ ਜਾਂਦੇ ਨੇ, ਜਦੋਂ ਤੱਕ ਉਹਨਾਂ ਨੂੰ ਇੱਕ ਰੁਪਈਆ, ਦੋ ਰੁਪਏ, ਪੰਜ ਰੁਪਏ ਦਈਏ ਨਾ, ਹਟਦੇ ਹੀ ਨਹੀਂ।